ਕਈ ਭਰਾ ਮੇਰੇ ਕੋਲ ਸਲਾਹ ਲੈਣ ਦੇ ਲਈ ਆਉਂਦੇ ਨੇ ਫਿਰ ਅਸੀਂ ਰੈਡੀਮੇਡ ਦਾ ਕੰਮ ਕਰਨਾ, ਕਿੰਨੇ ਕੁ ਰੁਪਏ ਚਾਲੂ ਹੋ। ਅੱਜ ਜਨਰੇਸ਼ਨ ਦੇ ਕੋਲੇ ਤਿੰਨ ਕੰਮ ਨੇ, ਜਾਂ ਤਾਂ ਫਾਸਟ ਫੂਡ ਦਾ ਕੰਮ ਆ, ਜਾਂ ਮੋਬਾਈਲਾਂ ਦਾ ਕੰਮ ਆ ਤੇ ਜਾਂ ਕੱਪੜਿਆਂ ਦਾ ਕੰਮ ਹੁੰਦਾਗਾ। ਤਿੰਨ ਵੀਰਾਂ ਦੇ ਚੁਆਇਸਾਂ ਹੁੰਦੇ ਨੇ, ਇਹੀ ਮੇਰੇ ਕੋਲ ਰਾਏ ਲੈਣ ਆਉਂਦੇ ਨੇ ਕਿ ਸਾਨੂੰ ਵੀਰੇ ਕੱਪੜਿਆਂ ਦਾ ਕੰਮ ਕਿਵੇਂ ਠੀਕ ਰਹੂਗਾ। ਜਿਹਦੇ ਕੋਲ ਜਿਹੜਾ ਐਕਸਪੀਰੀਅੰਸ ਹੋਵੇ, ਬੰਦਾ ਉਸੇ ਦੀ ਰਾਏ ਦੇ ਸਕਦਾ, ਨਾ ਕਿ ਕਿਸੇ ਹੋਰ ਕੰਮ ਤੇ। ਕੋਲ ਜਿਹੜਾ ਵੀ ਵੀਰ ਜੋ ਵੀ ਮਿਲਣ ਆਉਂਦਾ, ਮੈਂ ਉਹਨੂੰ ਇੱਕੋ ਰਾਏ ਦਿੰਦਾ ਕਿ ਵੀਰੇ ਘੱਟੋ ਘੱਟ ਤੇਰੇ ਕੰਮ ਦੇ ਲਈ ਤੈਨੂੰ ਇੱਕ ਲੱਖ ਰੁਪਈਆ ਚਾਹੀਦਾ। ਜਦੋਂ ਵੀਰ ਮੇਰੇ ਕੋਲ ਰੇਟ ਪੁੱਛਦੇ ਨੇ ਹਰੇਕ ਆਈਟਮ ਦਾ, ਪਰ ਮੈਂ ਦਿਲ ਖੋਲ ਕੇ ਦੱਸਦਾ ਵੀਰੇ, ਮੈਂ ਕਦੇ ਵੀ ਲੁਕੋ ਨਹੀਂ ਰੱਖਿਆ ਕਿ ਤੁਹਾਨੂੰ ਕਿਹੜੀ ਆਈਟਮ ਕਿੰਨੇ ਰੁਪਏ ਦੀ ਕਿੱਥੋਂ ਮਿਲ ਸਕਦੀ ਹੈ। ਲੁਧਿਆਣੇ ਤੋਂ ਤਿੰਨ ਸੌ ਤੋਂ ਲੈ ਕੇ ਸੱਤ ਸੌ ਰੁਪਏ ਰੇਟ ਤੱਕ ਮਿਲ ਜੂਗੀ। ਸ਼ਰਟ ਲੈਣੀ ਹੈਗੀ ਤਾਂ ਤੈਨੂੰ ਸੌ ਰੁਪਏ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਪੂਰੀ ਘੈਂਟ ਕੰਪਨੀ ਦੀ ਸ਼ਰਟ ਮਿਲ ਜੂ। ਡੇਢ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਤੈਨੂੰ ਫਾਰਮਲ ਪੈਂਟ ਪੂਰੀ ਕਹਿੰਦੀ ਕਹਾਉਂਦੀ ਮਿਲ ਜੂਗੀ। ਤੇ ਜੇ ਕੋਈ ਮੈਥੋਂ ਲੋਰਾਂ ਬਾਰੇ ਪੁੱਛਦਾ ਤਾਂ ਲੋਰਾਂ ਦੀ ਮੇਰੀ ਕੋਈ ਰਾਏ ਹੁੰਦੀ ਆ, ਪੰਜਾਹ ਰੁਪਏ ਤੋਂ ਲੈ ਕੇ ਲੋਅਰ ਸਟਾਰਟ ਹੋ ਜਾਂਦੀ ਹੈਗੀ, ਲਾਸਟ ਸੱਤ ਸੌ ਰੁਪਏ ਤੱਕ ਲੋਅਰ ਵੀ ਮਿਲ ਜਾਂਦੀ ਹੁੰਦੀ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਵੀਰੇ ਫਰਨੀਚਰ ਦੀ। ਦੋ ਬਾਈ ਛੇ ਦਾ ਕਾਊਂਟਰ ਹੁੰਦਾਗਾ ਜਿਹੜਾ ਬੋਰਡ ਦੇ ਨਾਲ ਬਣਿਆ ਹੁੰਦਾਗਾ, ਉਹ ਪੰਜ ਹਜ਼ਾਰ ਰੁਪਏ ਦੇ ਵਿੱਚ ਤਿਆਰ ਹੋ ਜਾਂਦਾ ਹੁੰਦਾ। ਫਿਰ ਆ ਜਾਂਦੇ ਸੈਲਫਾਂ ਦੀ ਗੱਲ। ਇੱਕ ਬਾਈ ਚਾਰ ਫੁੱਟ ਦੀ ਸੈਲਫ ਹੁੰਦੀ ਜਿਹੜੀ ਜਿਹੜੀ ਸੌ ਰੁਪਏ ਫੁੱਟ ਸ਼ੀਸ਼ਾ ਪੈਂਦਾ ਹੁੰਦਾਗਾ। ਸ਼ੀਸ਼ਾ ਰੱਖਣ ਵਾਸਤੇ ਆ ਜਾਂਦੇ ਹੁੰਦੇ ਆ ਬਰੈਕਟ, ਜਿਹੜੀ ਹੁੰਦੀ ਆ ਬਾਰਾਂ ਇੰਚ ਦੀ, ਉਹ ਪੈਂਦੀ ਹੁੰਦੀ ਆ ਆਪਾਂ ਨੂੰ ਬਹੱਤਰ ਰੁਪਏ ਦੀ, ਸਟੀਲ ਦੇ ਵਿੱਚ ਹੁੰਦੀ ਆ।
ਡਾਊਨ ਸੀਲਿੰਗ ਆਪਾਂ ਨੂੰ ਦਸ ਬਾਈ ਦਸ ਦੀ ਦਸ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਏ ਤੱਕ ਬਿਲਕੁਲ ਵਧੀਆ ਤਿਆਰ ਮਿਲ ਜਾਂਦੀ ਹੈ।
ਬਾਕੀ ਇਦਾਂ ਦੀ ਆਪਾਂ ਤੁਹਾਨੂੰ ਜਾਣਕਾਰੀਆਂ ਨਾਲ ਨਾਲ ਦਿੰਦੇ ਰਹਾਂਗੇ। ਕਰ ਲਓ ਆਪਣਾ ਪੇਜ ਨੂੰ ਫੋਲੋ, ਗੁਰਸੇਵਕ ਸਿੰਘ ਅੱਠਵੀਂ ਫੇਲ। ਧੰਨਵਾਦ ਜੀ।